ਜੈ ਮਾਤਾ ਦੀ, ਜੈ ਮਾਤਾ ਦੀ। ਸ਼੍ਰੀ ਸੇਵਕ ਭਜਨ ਮੰਡਲੀ ਕੋਟਕਪੂਰਾ ਲੰਗਰ ਕਮੇਟੀ ਵੱਲੋਂ ਮਹਾਮਾਈ ਦੇ ਦਰਬਾਰ ਤੇ 44ਵਾਂ ਵਿਸ਼ਾਲ ਭੰਡਾਰਾ ਲਗਾਉਣ ਲਈ ਅਸੀਂ ਵੀ ਇੱਥੇ ਪਹੁੰਚ ਚੁੱਕੇ ਹਾਂ। ਅੱਜ ਗੱਡੀਆਂ ਪਿਕਅਪ ਥੱਲੋਂ ਜਾ ਕੇ ਆਪਣਾ ਸਮਾਨ ਲੈ ਕੇ ਆ ਰਹੀ ਹੈ ਲੰਗਰ ਨੂੰ ਸਟਾਰਟ ਕਰਨ ਵਾਸਤੇ। ਆਓ ਆਪਾਂ ਦੇਖੀਏ ਰੂਪਰੇਖਾ ਉੱਥੇ ਦੀ। ਜੈ ਮਾਤਾ ਦੀ। ਆਹ ਸਾਡੀ ਤਿਆਰੀ ਚੱਲ ਰਹੀ ਹੈ ਜੀ, ਹਲੇ ਸਮਾਨ ਉਤਰੀ ਜਾਂਦਾ। ਲੋ ਪੀਰ ਜੀ, ਇੱਧਰੋਂ, ਵਾਹ ਜੀ ਵਾਹ। ਵੀਰ ਜੀ, ਨਸੀਬ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਸਾਡੇ ਪੀਰ ਜੀ, ਜੈ ਮਾਤਾ ਦੀ ਕਰਦੇ।
ਜੈ ਮਾਤਾ ਦੀ।
ਸਾਡੇ ਵਿਨੋਦ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਭਗਤੋ ਜੈ ਮਾਤਾ ਦੀ।
ਅੱਜ ਰੋਜ਼ਾਨਾ Supreme Time ਨਿਊਜ਼ ਚੈਨਲ ਦੀ ਟੀਮ, ਪੱਤਰਕਾਰਾਂ ਦੀ ਟੀਮ ਅੱਜ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਦਰਬਾਰ ਦੇ ਵਿੱਚ ਪਹੁੰਚੀ ਹੋਈ ਹੈ, ਜਿੱਥੇ ਕਿ ਸ਼੍ਰੀ ਸੇਵਕ ਭਜਨ ਮੰਡਲੀ ਕੋਟਕਪੂਰਾ ਵੱਲੋਂ ਧਰਮਸ਼ਾਲਾ ਦੇ ਕੋਲ ਖੜੇ ਹਾਂ, ਜਿੱਥੇ ਕਿ ਕੋਟਕਪੂਰਾ ਲੰਗਰ ਕਮੇਟੀ ਦੇ ਵੱਲੋਂ ਇੱਕ ਵਿਸ਼ਾਲ ਲੰਗਰ ਜਿਹੜਾ ਲਗਾਇਆ ਜਾਂਦਾ ਹੈ। ਇਹ 44ਵਾਂ ਦੇਸੀ ਘਿਓ ਦਾ ਵਿਸ਼ਾਲ ਲੰਗਰ ਜਿਹੜਾ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ। ਤੇ ਇਸ ਵਕਤ ਸ਼ਹਿਰ ਦੀਆਂ ਸ਼ਖਸੀਅਤਾਂ, ਮਹਾਰਾਣੀ ਦੇ ਭਗਤ ਪਿਆਰੇ, ਜਿਹੜੇ ਕਿ 50 ਸਾਲ, ਤਕਰੀਬਨ 50 ਸਾਲ ਹੋ ਗਏ ਨੇ ਜੀ, 52 ਸਾਲ ਇਸ ਧਰਮਸ਼ਾਲਾ ਨੂੰ ਬਣਿਆ ਹੋਇਆ ਹੋ ਗਿਆ ਹੈ, ਜਿਸ ਦੇ ਸੰਸਥਾਪਕ ਜਿਹੜੇ ਨੇ ਸ਼੍ਰੀ ਕੌਸ਼ਿਕ ਜੀ, ਕ੍ਰਿਸ਼ਨ ਕੌਸ਼ਿਕ ਜੀ ਅਤੇ ਸ਼੍ਰੀ ਸ਼ਾਮ ਲਾਲ ਚਾਵਲਾ ਜੀ, ਸਚਦੇਵਾ ਸਾਹਿਬ ਜਿਹੜੇ ਨੇ, ਉਹ ਇਹਦੇ ਸੰਸਥਾਪਕ ਨੇ, ਜਿਨ੍ਹਾਂ ਨੇ ਇਹ ਧਰਮਸ਼ਾਲਾ ਦੇ ਨਿਰਮਾਣ ਕਰਕੇ ਤੇ ਅੱਜ ਇੱਥੋਂ ਤੱਕ ਪਹੁੰਚੇ ਨੇ ਤੇ ਲੋਕ ਜਿਹੜੇ ਕਿ ਇਹਦਾ ਫਾਇਦਾ, ਰਹਿਣ ਦੇ ਵਿੱਚ ਪ੍ਰਬੰਧ ਵੀ ਕੀਤੇ ਗਏ ਨੇ। ਤੇ ਅਸੀਂ ਅੱਜ ਇਹ ਜਿਹੜੀ ਟੀਮ ਖੜੀ ਹੈ, ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਸਚਦੇਵਾ ਸਾਹਿਬ ਖੜੇ ਨੇ, ਜਿਹੜੇ ਕਿ ਰਕੇਸ਼ ਸਚਦੇਵਾ ਜੀ। ਹਾਂਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਜੀ। ਸਾਰੇ ਭਗਤਾਂ ਨੂੰ ਪਹਿਲਾਂ ਤਾਂ ਮਾਂ ਦੇ ਸਾਵਣ ਮੇਲੇ ਦੀਆਂ ਲੱਖ ਲੱਖ ਵਧਾਈਆਂ। ਸ਼੍ਰੀ ਸੇਵਕ ਭਜਨ ਮੰਡਲੀ ਕੋਟਕਪੂਰਾ ਜੋ 52 ਸਾਲ ਤੋਂ ਮਹਾਰਾਣੀ ਦੇ ਭਜਨ ਕਰ ਰਹੀ ਹੈ, ਇਸ ਵਾਰ 52ਵਾਂ ਝੰਡਾ ਲੈ ਕੇ ਮਾਂ ਦਰਬਾਰ ਤੇ ਪਹੁੰਚੀ ਹੈ। ਵੱਲੋਂ ਕੋਟਕਪੂਰਾ ਧਰਮਸ਼ਾਲਾ ਤਿਆਰ ਕੀਤੀ ਗਈ। ਕੋਟਕਪੂਰਾ ਲੰਗਰ ਕਮੇਟੀ ਜੋ 44ਵਾਂ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਸੀ ਘਿਓ ਦਾ ਭੰਡਾਰਾ ਮਾਂ ਦਾ ਲੈ ਕੇ ਆਈ ਹੈ ਮਾਂ ਦਰਬਾਰ ਤੇ ਭਗਤਾਂ ਦੀ ਸੇਵਾ ਲਈ। ਤੇ ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ।
ਇਹ ਸਾਡੇ ਸੁਭਾਸ਼ ਜਰਨੀ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਭਗਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਸਾਵਣ ਮੇਲੇ ਦੀਆਂ ਬਹੁਤ-ਬਹੁਤ ਵਧਾਈਆਂ। ਜਿਹੜਾ ਇਹ ਲੰਗਰ ਭੰਡਾਰਾ 44ਵਾਂ ਲੱਗਿਆ ਦੇਸੀ ਘਿਓ ਦਾ, ਇਹ ਸਾਡੀ ਸਾਰੀ ਟੀਮ ਤੇ ਸ਼ਹਿਰ ਦੇ ਸਹਿਯੋਗ ਨਾਲ ਜਿਹੜਾ ਕਿ ਲੱਗਿਆ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਤੇ ਸਾਰੇ ਸੇਵਾਦਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।
ਹੁਣ ਸਾਡੇ ਸ਼੍ਰੀ ਸ਼ਿਵਜੀ ਰਾਮ ਗੋਇਲ ਜੀ, ਜਿਹੜੀ
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਸਾਡੇ ਸ਼ਿਵਜੀ ਰਾਮ ਗੋਇਲ ਜੀ, ਜਿਹੜੇ ਕਿ ਸ਼ਹਿਰ ਦੀ ਸ਼ਖਸੀਅਤ ਵੀ ਨੇ ਤੇ ਸਮਾਜ ਸੇਵੀ ਵੀ ਨੇ ਤੇ ਲੋਕਾਂ ਦੀਆਂ ਸੇਵਾ ਵਿੱਚ ਵੀ ਹਾਜ਼ਰ ਰਹਿੰਦੇ ਨੇ, ਉਹਨਾਂ ਤੋਂ ਪੁੱਛਾਂਗੇ ਕਿ ਹਾਂਜੀ, ਇਸ ਭੰਡਾਰੇ ਬਾਰੇ।
ਭਜਨ ਮੰਡਲੀ ਨੂੰ 52ਵੇਂ ਸਾਲਾਨਾ ਭੰਡਾਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹ ਇਸੇ ਤਰ੍ਹਾਂ ਮਾਤਾ ਦੇ ਚਰਨਾਂ 'ਚ ਸਾਰਿਆਂ ਦੀ ਸੇਵਾ ਨਾਲ ਭੰਡਾਰੇ ਲਗਾਉਂਦੇ ਰਹਿਣ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਸਾਰਿਆਂ ਨੂੰ ਜੈ ਮਾਤਾ ਦੀ।
ਹਾਂਜੀ, ਬੋਲੋਗੇ? ਬੋਲੋ ਕੁਛ।
ਹਾਂਜੀ, ਜੈ ਮਾਤਾ ਦੀ। ਮੇਰੇ ਵੱਲੋਂ ਸਭ ਨੂੰ ਸਾਵਣ ਮੇਲੇ ਦੀ ਲੱਖ ਲੱਖ ਵਧਾਈ। ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀ ਸੇਵਕ ਭਜਨ ਮੰਡਲੀ ਕੋਟਕਪੂਰਾ ਲੰਗਰ ਕਮੇਟੀ, ਜਿਹੜੀ ਕਿ ਇਹ ਕਾਫੀ ਸਾਲਾਂ ਤੋਂ ਇਹ ਸੇਵਾ ਕਰਦੀ ਆ ਰਹੀ ਹੈ, ਇਸ ਦਾ ਬੂਟਾ ਸ਼੍ਰੀ ਸ਼ਾਵਲਾ ਸਚਦੇਵਾ ਜੀ ਔਰ ਮੇਰੇ ਪਿਤਾ ਸ਼੍ਰੀ ਕ੍ਰਿਸ਼ਨ ਕੁਮਾਰ ਕੌਸ਼ਿਕ ਜੀ ਨੇ ਇਹ ਲਗਾਇਆ ਗਿਆ ਸੀ। ਇਹ ਧਰਮਸ਼ਾਲਾ ਤੇ ਭੰਡਾਰਾ, ਇਹ ਉਹਨਾਂ ਦੀ ਹੀ ਜਿਹੜੀ ਰੂਟੀਨ ਸ਼ੁਰੂ ਕੀਤੀ ਹੋਈ ਆ, ਉਹਨਾਂ ਅਗਾਂਹ ਚੱਲ ਰਹੀ ਹੈ ਵੀ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅੱਜ ਵੀ ਸਾਨੂੰ ਉਹੀਓ ਪ੍ਰੇਮ ਪਿਆਰ, ਉਹੀਓ ਆਦਰ ਤੇ ਉਹੀਓ ਸਨਮਾਨ ਇਸ ਧਰਮਸ਼ਾਲਾ ਨੂੰ ਤੇ ਲੰਗਰ ਨੂੰ ਮਿਲ ਰਿਹਾ ਹੈ। ਸਾਡੇ ਬਿਹਾਰੀ ਲਾਲ ਜੀ, ਜਿਨ੍ਹਾਂ ਨੇ ਇਹਨੂੰ ਬਹੁਤ ਟਾਈਮ ਆਪਦਾ ਸਮਾਂ ਦਿੱਤਾ, ਆਪਦਾ ਤਨ ਮਨ ਧਨ ਸਾਰੀ ਇਹਨਾਂ ਦੀ ਸੇਵਾ ਕੀਤੀ, ਉਹਨਾਂ ਦੇ ਪੁੱਤਰ ਵਿਮਲ ਸਿੰਗਲਾ ਜੀ ਵੀ ਸਾਡੇ ਨਾਲ ਪੂਰਾ ਅੱਜ ਵੀ ਉਸੇ ਤਰ੍ਹਾਂ ਉਹ ਸੇਵਾ ਕਰ ਰਹੇ ਨੇ। ਸਾਰੀ ਲੰਗਰ ਦੀ ਤਿਆਰੀ ਕਰਕੇ ਦਿੰਦੇ ਨੇ ਆਪ। ਉੱਥੇ ਸਾਰਾ ਕੁਝ ਬਰਤਨ ਵਗੈਰਾ ਜਿੰਨਾ ਵੀ ਹੈ, ਕੋਈ ਗੈਸ ਸਿਲੰਡਰ, ਜਿਸ ਤਰ੍ਹਾਂ ਵੀ ਸਾਨੂੰ ਕੋਈ ਚੀਜ਼ ਦੀ ਆਪਸ਼ਨ ਹੁੰਦੀ ਹੈ, ਉਹ ਸਾਰੀ ਪ੍ਰੋਵਾਈਡ ਕਰਕੇ ਦਿੰਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੂੰ ਵੀ ਕਹਿੰਦੇ ਹਾਂ ਕਿ ਮਹਾਰਾਣੀ ਦੇ ਦਰਬਾਰ ਤੇ ਆਣ ਤੇ ਸਾਡੇ ਨਾਲ ਸੇਵਾ ਕਰਨ, ਉੱਥੇ ਤਾਂ ਕਰਾਉਂਦੇ ਕਰਾਉਂਦੇ ਆ। ਤੇ ਸਾਰੇ ਭਗਤਾਂ ਨੂੰ ਮੈਂ ਫੇਰ ਇੱਕ ਵਾਰੀ ਕਹਿਣਾ ਚਾਹੁੰਦਾ, ਜੈ ਮਾਤਾ ਦੀ।
ਚਿੰਤਪੁਰਨੀ ਮਾਈ ਦਾ।
ਓ ਸੱਚੇ ਦਰਬਾਰ ਕੀ
ਜੈ। ਜੈਕਾਰਾ ਚਿੰਤਪੁਰਨੀ ਮਾਈ ਦਾ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਭਗਤਾਂ ਨੂੰ ਮਿਲਾਉਣ ਵਾਲੀ ਮਾਤਾ ਤੇਰੀ।
ਸਾਡੇ ਸੁਭਾਸ਼ ਮਹਿਤਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਨੂੰ ਮੀਡੀਆ 'ਚ ਲੈ ਕੇ ਆਏ, ਬੜਾ ਧੰਨਵਾਦ ਹੈ ਸੁਭਾਸ਼ ਮਹਿਤਾ ਜੀ ਦਾ, ਧੰਨਵਾਦ ਜੀ, ਧੰਨਵਾਦ।
ਸਾਨੂੰ ਅੱਜ ਜਿਹੜਾ ਕਿ ਮੈਂ ਵੀ ਕਹਿਣਾ ਚਾਹੂੰਗਾ ਕਿ ਸੁਭਾਸ਼ ਮਹਿਤਾ ਜਿਹੜੇ ਕਿ ਸਾਡੇ ਸਚਦੇਵਾ ਸਾਹਿਬ ਜੀ ਦੇ ਨਾਲ 50 ਸਾਲ ਪਹਿਲੇ ਭਜਨ ਮੰਡਲੀ ਦੇ ਵਿੱਚ ਤੇ ਸਾਡੇ ਕ੍ਰਿਸ਼ਨ ਕੌਸ਼ਿਕ ਜੀ ਦੇ ਨਾਲ ਉਹਨਾਂ ਦੇ ਅਜ਼ੀਜ਼ ਬਣ ਕੇ 50 ਸਾਲ ਪਹਿਲੇ ਜਾਗਰਣ ਦੇ ਵਿੱਚ ਮਹਾਰਾਣੀ ਦੀਆਂ ਭੇਟਾਂ ਤੇ ਗੁਣਗਾਨ ਕਰਕੇ ਉਹਨਾਂ ਦੇ ਆਸ਼ੀਰਵਾਦ ਵੀ ਸਾਨੂੰ ਮਿਲਿਆ ਹੈ ਤੇ ਅਸੀਂ ਉਹਨਾਂ ਦੇ ਨਾਲ 50 ਸਾਲ ਪਹਿਲੇ ਵੀ ਉਹਨਾਂ ਦੇ ਨਾਲ ਰਹੇ ਹਾਂ। ਤੇ ਅੱਜ ਜਿਹੜਾ ਸਾਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡਾ ਪਰਿਵਾਰ ਜਿਹੜਾ ਬਹੁਤ ਵਧੀਆ ਮਾਂ ਜਗਦੰਬਾ ਦੇ ਚਰਨਾਂ 'ਚ ਬੈਠੇ ਹਾਂ ਤੇ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹ ਮਾਂ ਦੇ ਦਰਬਾਰ ਦੇ ਵਿੱਚ ਜਿਹੜੀਆਂ ਸੇਵਾਵਾਂ ਕਰ ਰਹੇ।
ਜੈਕਾਰਾ ਚਿੰਤਪੁਰਨੀ ਮਾਈ ਦਾ।
ਮੈਂ ਸੁਭਾਸ਼ ਮਹਿਤਾ, Supreme Time, ਕੋਟਕਪੂਰਾ ਤੋਂ। ਧੰਨਵਾਦ।
ਆਓ ਜੀ, ਆਓ ਜੀ, ਆਓ, ਪਲੇਟਾਂ ਲਓ ਜੀ।
ਆਓ ਜੀ, ਆਓ ਜੀ।
ਲੋਕ ਲਾਈਵ ਤੇ ਜਿੰਮੇ ਕਿ ਜਿੰਮੇ ਨੇ ਲੈਣਾ ਲਾਈਵ ਤੇ। ਆਇਓ, ਆਇਓ।